ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਅਣਖ ਦੇ ਨਾਲ ਤੇ ਅੱਜ ਆਪਾਂ ਖੜੇ ਹਾਂ ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ ਦੇ ਪਿੰਡ ਬੰਗੀ ਰੁੱਗੂ ਤੇ ਇੱਥੇ ਬਾਈ ਉਗਰਾਹੀ ਕਰਦੇ ਫਿਰਦੇ ਆ ਤੇ ਇਹਨਾਂ ਦੀ ਜਾਣਕਾਰੀ ਲੈਂਦੇ ਆ, ਕਾਹਦੀ ਉਗਰਾਹੀ ਕਰੀ ਜਾਂਦੇ ਆ। ਹੋਰ ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਾਹਦੀ ਉਗਰਾਹੀ ਕਰੀ ਜਾਂਦੇ ਹੋ ਬਾਈ ਇਹ?
ਇਹ ਜੀ ਅਸੀਂ ਬਾਬੇ ਗੁੱਗੇ ਪੀਰ ਦੇ ਵਰਤ ਕੱਢ ਦਿੰਦੇ ਆ, ਕੇਸਰ ਕੁਮਾਰ ਦੇ।
ਠੀਕ ਹੈ ਜੀ।
ਸਾਡੀ ਪਰੰਪਰਾ ਜਾਣੀ ਕਿ ਸਾਡੇ ਬਜ਼ੁਰਗਾਂ ਤੋਂ ਇਹ ਚੱਲਦੀ ਆ ਰਹੀ ਹੈ।
ਠੀਕ ਹੈ ਜੀ।
ਜਿਵੇਂ ਸਾਡੇ ਬਜ਼ੁਰਗ ਵਰਤ ਕੱਢਦਾ ਵਰਤਾਂ ਦੇ ਬਹਿੰਦੇ ਸੀ, ਉਵੇਂ ਉਸੇ ਲੋਟ ਹੀ ਅਸੀਂ ਵਰਤ ਕੱਢਦੇ ਹਾਂ। ਵਰਤ ਕੱਢ ਕੇ ਅਸੀਂ ਜੀ ਗੁੱਗੇ ਪੀਰ ਦੇ ਮੈੜੀ ਤੇ ਜਾਂਦੇ ਹਾਂ, ਗੁੱਗੇ ਪੀਰ ਦੇ ਨਾਂ ਤੇ ਉਗਰਾਹੀ ਕਰਦੇ ਹਾਂ ਤੇ ਇਹਦਾ ਭੰਡਾਰਾ ਕਰਾਂਗੇ।
ਠੀਕ ਹੈ। ਠੀਕ ਹੈ। ਤੇ ਇਹਦਾ ਕੀ ਤਰੀਕ ਕੀ ਹੁੰਦੀ ਹੈ ਇਹਦੀ ਭੰਡਾਰੇ ਦੀ?
ਇਹਦੀ ਤਰੀਕ ਜੀ ਮੇਨ ਤਾਂ ਅਸੀਂ 6 ਭਾਦੋ ਤੋਂ ਰੱਖਦੇ ਹਾਂ, ਦੇਸੀ ਮਹੀਨਾ ਹੁੰਦਾ 6 ਭਾਦੋ।
ਹਾਂ, 6 ਭਾਦੋਂ।
6 ਭਾਦੋ ਤੋਂ ਵਰਤ ਰੱਖ ਕੇ ਅਸੀਂ ਜੀ ਤੇ 6-7 ਦੇ ਵਰਤਾਂ ਦੇ ਬੈਠੇ ਹੁੰਦੇ ਹਾਂ। 7 ਭਾਦੋ ਨੂੰ ਅਸੀਂ ਮੰਨ ਕੇ ਚਲੋ ਵਰਤਾਂ ਦੇ ਹੁੰਦੇ ਹਾਂ, 8 ਭਾਦੋ ਨੂੰ ਸਾਡਾ ਭੰਡਾਰਾ ਹੁੰਦਾ ਜੀ।
ਠੀਕ ਹੈ ਜੀ।
ਹਾਂ, ਲਾਸਟ। ਉਸ ਤੋਂ ਬਾਅਦ ਅਸੀਂ ਗੁੱਗਾ ਮੈੜੀ ਜਾਂਦੇ ਹਾਂ ਜੀ।
ਉਹ ਕਿੱਥੇ ਹੈ?
ਉਹ ਗੁੱਗਾ ਮੈੜੀ ਇੱਧਰ ਰਾਜਸਥਾਨ 'ਚ, ਰਾਜਸਥਾਨ 'ਚ ਗੋਰਖ ਟਿੱਲਾ, ਗੋਰਖ ਸੀਤਲ।
ਰਾਜਸਥਾਨ 'ਚ। ਠੀਕ ਹੈ। ਇੱਥੋਂ 8 ਤਰੀਕ ਤੋਂ ਬਾਅਦ ਜਾਓਗੇ?
ਹਾਂ ਜੀ, 8, 10, 11 ਤਰੀਕ ਨੂੰ 100% ਤੁਰਾਂਗੇ ਜੀ।
ਠੀਕ ਹੈ। ਉੱਥੇ ਵਧੀਆ ਭਰਦਾ ਮੇਲਾ?
ਹਾਂ ਜੀ, ਹਾਂ ਜੀ, ਪੂਰਾ ਪੂਰਾ ਭਰਦਾ।
ਉਹਦੇ ਬਾਰੇ ਮਾੜੀ ਮੋਟੀ ਜਾਣਕਾਰੀ।
ਬਹੁਤ ਸ਼ਰਧਾ ਹੁੰਦੀ ਹੈ ਜੀ, ਬਹੁਤ ਸ਼ਰਧਾਲੂ ਆਉਂਦੇ ਉੱਥੇ ਦੂਰੋਂ ਦੂਰੋਂ।
ਅੱਛਾ।
ਗੁਰੂ ਗੋਰਖਨਾਥ ਜੀ ਦਾ ਟਿੱਲਾ ਉੱਥੇ। ਜਾਣੀ ਕਿ ਜਦੋਂ ਗੁੱਗਾ ਜ਼ਾਹਰ ਪੀਰ ਜੀ ਆਪਣੇ ਉਹ ਹੋਏ ਸੀ, ਆਪਣੀ ਮਾਤਾ ਨੂੰ ਕਿਹਾ ਸੀ ਵੀ ਮੈਂ ਤੈਨੂੰ ਮੁੱਖ ਨਹੀਂ ਵਿਖਾਉਂਦਾ। ਇਹ ਜਾਣੀ ਕਿ ਵਾਹਵਾ ਲੰਮੀ ਕਹਾਣੀ ਹੈ, ਚੱਲ ਤੁਹਾਨੂੰ ਮੈਂ ਥੋੜ੍ਹੇ ਚਿਰ ਚ ਦੱਸ ਦਿੰਦਾ।
ਹਾਂ, ਛੋਟੀ ਮੋਟੀ ਮੋਟੀ।
ਇਹ ਹਾਂ ਛੋਟੀ ਕਰਕੇ ਵੀ ਬਾਬਾ ਗੁੱਗਾ ਜ਼ਾਹਰ ਪੀਰ ਨਾਲ ਆਪਦੀ ਮਾਤਾ ਨਾਲ ਬਚਨ ਹੋਈ ਸੀ ਵੀ ਮੈਂ ਤੈਨੂੰ ਮੁੱਖ ਨਹੀਂ ਵਿਖਾਉਂਦਾ।
ਹਾਂ,
ਇਹ ਸ੍ਰੀ ਗੁਰੂ ਗੋਰਖਨਾਥ ਸੀਗਾ, ਇਹਦੇ ਕੋਲੇ ਆਏ ਜਦੋਂ ਮੰਨ ਕੇ ਚਲੋ ਜੀ, ਜਦੋਂ ਗੁਰੂ ਗੋਰਖਨਾਥ ਕੋਲੇ ਆਏ ਤਾਂ ਗੁਰੂ ਗੋਰਖਨਾਥ ਨੇ ਜੀ ਇਸ ਤਰ੍ਹਾਂ ਹੱਥ ਕਰਿਆ ਵੀ ਤੁਸੀਂ ਮੈਂ ਤਾਂ ਤੁਹਾਨੂੰ ਸਮਾ ਨਹੀਂ ਸਕਦਾ, ਹੁਣ ਤੁਸੀਂ ਜਿੱਥੇ ਵੀ ਮੈਂ ਜਿਸ ਨੂੰ ਹਟ ਜਾ ਉੱਥੇ ਤੁਸੀਂ ਆਪੇ ਸਮਾ ਜਾਓਗੇ।
ਠੀਕ ਹੈ ਜੀ। ਠੀਕ ਹੈ ਜੀ।
ਜਾਣੀ ਕਿ ਇਹਦੀ ਮਾਤਾ ਇਸ ਦੇ ਪਿੱਛੇ ਆ ਗਈ ਤੇ ਉੱਥੇ ਗੁਰੂ ਗੋਰਖਨਾਥ ਤੇ ਗੁਰੂ ਗੁੱਗਾ ਜ਼ਾਹਰ ਪੀਰ ਜੀ ਦੋਨੇ ਮੈੜੀ ਬਣੀ ਹੋਈ ਹੈ, ਟਿੱਲਾ ਹੈ, ਬਹੁਤ ਸ਼ਰਧਾ ਹੁੰਦੀ ਹੈ, ਬਹੁਤ ਸ਼ਰਧਾਲੂ ਹੁੰਦੇ, ਬਹੁਤ ਜ਼ਿਆਦਾ।
ਅੱਛਾ, ਵੀ ਸਾਰੇ ਭਾਰਤ 'ਚੋਂ ਆਉਂਦੇ ਹਨਾ?
ਹਾਂਜੀ, ਬਹੁਤ, ਹਾਂ, ਸਾਰੇ
ਬਾਹਰਲੀਆਂ ਕੰਟਰੀਆਂ 'ਚ ਵੀ ਆਉਂਦੇ ਜੀ।
ਹਾਂਜੀ।
ਬਾਹਰਲੀਆਂ ਕੰਟਰੀਆਂ
ਤੇ ਵੱਧ ਤੋਂ ਵੱਧ ਬਾਈ ਗੁੱਗਾ ਪੀਰ ਦੇ ਆਪਾਂ ਜਿਹੜਾ ਉਗਰਾਹੀ ਹੈ ਬਾਈ ਕਰ ਰਹੇ ਆ ਤੇ ਨਾਲ ਸਾਥ ਦਿਓ। ਤੇ ਕੋਈ ਹੋਰ ਪਿੰਡ ਵਾਲਿਆਂ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਹੋਰ ਜੀ, ਇਸ ਆਪਣੇ ਦੋਨੇ ਨਗਰ ਖੇੜੇ 'ਚ ਨਗਰਾਂ 'ਚ ਹੀ ਕਰਦੇ ਆ, ਬੰਗੀ ਰੁੱਗੂ ਤੇ ਬੰਗੀ ਗੁੱਗਾ 'ਚ।
ਅੱਛਾ, ਆਪਣੇ ਦੋ ਪਿੰਡਾਂ ਦਾ ਨਾ।
ਹਾਂ ਹਾਂ, ਦੂਜੇ ਜਾਣੀ ਕਿ ਸਾਡੇ, ਹਾਂ, ਸਾਡਾ ਭਾਈਚਾਰਾ ਹੈਗਾ ਬੋਰਗਾ ਸਿੱਖ,
ਸਾਡੇ ਭਾਈ ਸਾਰੇ ਪਿੰਡਾਂ ਜੀ, ਜਿੱਥੇ ਜਿੱਥੇ ਹੈਗੇ ਉੱਥੇ ਉੱਥੇ ਵਰਤ ਰੱਖਦੇ ਨੇ।
ਹਾਂਜੀ,
ਇਹ ਜਾਣੀ ਕਿ ਪਿੰਡੇ ਪਿੰਡੇ ਇਸ ਤਰ੍ਹਾਂ ਇਹਨਾਂ ਦੇ ਮਕਾਨ ਸਥਾਨ ਬਣੇ ਹੋਏ ਨੇ, ਮੈੜੀਆਂ ਬਣੀਆਂ ਹੋਈਆਂ ਨੇ, ਹਰੇਕ ਪਿੰਡ ਪਿੰਡ ਕਰਦੇ ਆ, ਵਰਤ ਕਰਦੇ।
ਠੀਕ ਹੈ ਜੀ। ਠੀਕ ਹੈ, ਚਲੋ ਧੰਨਵਾਦ ਜੀ ਸਾਡੇ ਨਾਲ ਸਾਂਝ ਪਾਈ। ਤੇ ਆਪਾਂ ਗੁੱਗਾ ਪੀਰ ਦੀ ਫੋਟੋ ਵੀ ਦਿਖਾ ਦਈਏ ਨਾ। ਠੀਕ ਹੈ ਜੀ।